ਕੇਂਦਰ ਸਰਕਾਰ ਵੱਲੋਂ ਲਾਗੂ ਕੀਤੇ ਜਾ ਰਹੇ ਲੇਬਰ ਕੋਡ ਨੂੰ ਟਰੰਤ ਕਰਵਾਉਣ ਅਤੇ ਮਜ਼ਦੂਰ ਪੱਕੇ ਸੋਧ ਕਰਵਾਉਣ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਾਉਣ ਸਕੀਮ ਵਰਕਰਾਂ ਨੂੰ ਅਤੇ ਖੋਰ ਕੱਚੇ ਮਲਾਜ਼ਮਾਂ ਦੀਆਂ ਸੇਵਾਵਾਂ ਰੈਗੂਲਰ ਕਰਵਾਉਣ ਲਈ ਅਤੇ ਘਟੋ-ਘਟ ਤਨਖਾਹ 26000 ਰੁਪਏ ਨਿਸ਼ਚਿਤ ਕਰਵਾਉਣ ਲਈ ਅਤੇ ਠੇਕੇਦਾਰੀ ਪ੍ਰਥਾ ਖਤਮ ਕਰਵਾਉਣ ਲਈ ਨਿਜੀਕਰਨ ਦੀਆਂ ਨੀਤੀਆਂ ਖਤਮ ਕਰਵਾਉਣ ਲਈ ਸਾਰੀਆਂ ਫਸਲਾਂ ਤੋ ਘੱਟੋ-ਘੱਟ ਸਮਰਥਕ ਮੋਲ ਦੇ ਕਾਨੂੰਨੀ ਗਰੰਟੀ ਲਾਗੂ ਕਰਵਾਉਣ ਲਈ ਦਿਨੋ-ਦਿਨ ਵਧ ਰਹੀ ਮਹਿੰਗਾਈ ਨੂੰ ਠੱਲ ਪਾਉਣ ਦੇ ਲਈ ਆਧ ਅਹਿਮ ਮੁੱਦਿਆਂ ਨੂੰ ਲੈ ਕੇ ਦੇਸ਼ ਭਰ ਦੀਆਂ 10 ਟਰੇਡਿੰਗ ਯੂਨਨਾਂ ਦੇ ਸੱਦੇ ਦੇ ਅਨੁਸਾਰ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਹਮਾਇਤ ਦੇ ਨਾਲ ਰਾਜਸਥਾਨਕ 바ਸੜਾ ਫਰੀਦਕੋਟ ਦੇ ਵਿੱਚ ਇੱਕ ਵਿਸ਼ਾਲ ਰੈਲੀ ਕੀਤੀ ਗਈ ਇਸ ਰੈਲੀ ਦੇ ਵਿੱਚ ਮਜ਼ਦੂਰ ਕਿਸਾਨ ਮਜ਼ਦੂਰ ਪੈਨਸ਼ਨਰ ਅਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸ਼ਾਮਲ ਹੋਏ ਨਿਆ 10 ਕੇਂਦਰੀ ਡਰੇਡ ਯੂਨੀਅਨ ਦੇ ਸੱਦੇ ਤੇ ਕੇਂਦਰ ਸਰਕਾਰ ਦੀ ਜਿਹੜੀ ਮੁੰਦੀ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਦੇ ਖਿਲਾਫ ਜਿਹੜੀ ਦੇਸ਼ ਵਿਆਪੀ ਹੜਤਾਲ ਹੈ ਪੂਲ ਸ਼ਰਧਾਂ ਦੇ ਵਿੱਚ ਕੁਝ ਜਥੇਬੰਦੀਆਂ ਜਿਹੜੀਆਂ ਹੜਤਾਲ ਵਿੱਚ ਸ਼ਾਮਲ ਹੈ ਤੇ ਕੁਝ ਨੇ ਭਰਾਤਰੀ ਦੌਰ ਤੇ ਜਿਹੜੀ ਅੱਜ ਦੀ ਹੜਤਾਲ ਦੀ ਮੈਚ ਕੀਤੀ ਹੈ ਅਸੀਂ ਫਰੀਦਕੋਟ ਦੇ বাস ਅੱਡੇ ਤੇ ਸਾਂਝੀ ਰੈਲੀ ਕਰ ਰਹੇ ਆ ਜਿਦੇ ਚ ਸਕੀਮ ਵਰਕਰ ਨੇ ਮੁਲਾਜ਼ਮ ਨੇ ਪੈਨਸ਼ਨਰ ਨੇ ਕਿਸਾਨ ਨੇ ਸਮਾਜ ਦੇ ਹਰ ਵਰਗ ਤੋਂ ਜਿਹੜੇ ਲੋਕ ਇਹਦੇ ਵਿੱਚ ਸ਼ਾਮਲ ਪੰਜਾਬੀ ਜੋ ਬਾਦ ਸਾਡੇ ਦੇਸ਼ ਦੇ ਹਾਕਮਾ ਨੇ ਇਥੇ ਪਬਲਿਕ ਸੈਕਟਰ ਦੀ ਅਸਾਰੀ ਕੀਤੀ ਸੀ ਪਰ ਅੱਜ ਕੇਂਦਰ ਦੀ ਹਕੂਮਤ ਮੋਦੀ ਸਰਕਾਰ ਲਗਾਤਾਰ ਪਬਲਿਕ ਸੈਕਟਰ ਦਾ ਕਜਾਣਾ ਕਰਕੇ ਜਿਹੜੇ ਕੀਤਿਆਂ ਦੇ ਹੱਕਾਂ ਵਿੱਚ ਕਾਨੂੰਨ ਬਣੇ ਹੋਏ ਸੀ ਉਹਨਾ ਕਾਨੂੰਨਾਂ ਨੂੰ ਖਤਮ ਕਰਕੇ 44 ਕਾਨੂੰਨਾਂ ਨੂੰ ਖਤਮ ਕਰਕੇ ਚਾਹ ਲੇਬਰ ਕੋਡ ਜਿਹੜੇ ਮੋਦੀ ਸਰਕਾਰ ਇੱਥੇ ਲਾਗੂ ਕਰਨਾ ਚਾਹਦੀ ਹੈ ਉਸ ਗੱਲ ਦੇ ਖਿਲਾਫ ਹੈ ਦੂਜੀ ਗੱਲ 2004 ਤੋਂ ਬਾਅਦ ਵਾਜਪਾਈ ਵੇਲੇ ਸਾਡੀ ਪੁਰਾਣੀ ਪੈਨਸ਼ਨ ਸਕੀਮ ਦਾ ਹੱਕ ਖੋੜਿਆ ਸੀ ਅੱਜ 21 ਸਾਲਾਂ ਬਾਅਦ ਕੇਂਦਰਲੀ ਮੋਦੀ ਸਰਕਾਰ ਪੁਰਾਣੀ ਪੈਨਸ਼ਨ ਸਕੀਮ ਦਾ ਹੱਕ ਬਹਾਲ ਕਰਨ ਲਈ ਰਾਜੀ ਨਹੀਂ ਹੈ ਕੰਮ ਦੇ ਅਢੀ ਸਮਾਂ ਜਿਹੜਾ 8 ਘੰਟੇ ਸੀ ਉਹਨੂੰ ਵਧਾ ਕੇ ਪੰਜਾਬ ਦੀ ਤੇ ਕੇਂਦਰ ਦੀ ਸਰਕਾਰ 12 ਘੰਟੇ ਕਰ ਰਹੀ ਹੈ ਇਸੇ ਤਰ੍ਹਾਂ ਲੋਕਾਂ ਦੇ ਮੁਲਾਜ਼ਮਾਂ ਦੇ ਜਿਹੜੇ ਸੰਗਠਨਾਂ ਦੇ ਰਾਹੀਂ ਜਿਹੜੀਆਂ ਪ੍ਰਾਪਤੀਆਂ ਕੀਤੀਆਂ ਸੀ ਦਿਨੋਂ ਦਿਨ ਉਸ ਕਰਨ ਨੂੰ ਖੋਰਾ ਲਾਇਆ ਜਾ ਰਿਹਾ ਹੈ ਵਿਅਕਤੀ ਦੇ ਵੱਲੋਂ ਲਗਭਗ 3-3 4-4 ਸਾਲਾਂ ਕੇ ਸੇਵਾ ਕਰਨ ਤੋਂ ਬਾਅਦ ਪੈਨਸ਼ਨ ਦਾ ਹੱਕ ਮਿਲਦਾ ਉਹ ਪੈਨਸ਼ਨ ਦਾ ਹੱਕ ਖੋ ਕੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਦੀ ਮੋਦੀ ਸਰਕਾਰ ਇੱਕ ਵਿੱਤੀ ਬਿੱਲ ਲਿਆ ਕੇ ਪੈਨਸ਼ਨਰਾਂ ਤੇ ਜਿਹੜਾ ਸੈਂਟਰ ਦਾ 8ਵਾਂ ਬੇਕ ਮਿਸ਼ਨ ਹੈ ਕਹਿੰਦੇ ਓਰਡਰ ਬੋਰਡ ਲਾਗੂ ਨਹੀਂ ਹੋਏਗੀ ਇਸੇ ਤਰ੍ਹਾਂ ਪੈਨਸ਼ਨ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਡੀਏ ਨਹੀਂ ਦਿੱਤਾ ਜਾਏਗਾ ਤੋਂ ਹੋਰ ਬਹੁਤ ਸਾਰੀਆਂ ਲਗਾਤਾਰ ਸਾਡੇ ਮੁਲਕ ਦੇ ਵਿੱਚ ਜਿਹੜੇ ਮੁਲਕ ਦਾ ਧਰਮਨਲ ਬਖਤਾ ਵਾਲਾ ਸਿਧਾਂਤ ਹੈ ਉਸ ਨੂੰ ਛਿੱਕੇ ਦੇ ਟਾਂਕੇ ਇੱਥੇ ਫਿਰਕੂਵਾਦ ਧਰਮਾਂ ਦੇ ਵਿੱਚ ਨਫਰਤਾਂ ਜਾਂ ਤਾਂ ਉਹ ਜਿਹੜੀਆਂ ਪੈਦਾ ਕੀਤੀਆਂ ਜਾ ਰਹੀਆਂ ਤਾਂ ਇਸ ਕਰਕੇ ਦੇਸ਼ ਦਾ ਸੰਵਿਧਾਨ ਸੈਂਟਰ ਦੇ ਵਿੱਚ ਵੀ ਖਤਰੇ ਵਿੱਚ ਹੈ ਸਾਡਾ ਜਿਹੜਾ ਧਰਮ ਨੇ ਮਜਾਰੇ ਹੜਤਾਲਾਂ ਕਰਨ ਦਾ ਜਿਹੜਾ ਡੈਮੋਕ੍ਰੈਟਿਕ ਰਾਈਟ ਹੈ ਉਹ ਸੈਂਟਰ ਦੀ ਸਰਕਾਰ ਵੀ ਖੋ ਰਹੀ ਹੈ ਪੰਜਾਬ ਦੀ ਹਕੂਮਤਾਨ ਭਗਵੰਤ ਮਾਨ ਸਰਕਾਰ ਵੀ ਖੋ ਰਹੀ ਹੈ ਤਾਂ ਇਸ ਕਰਕੇ ਅੱਜ ਫਰੀਦਕੋਟ ਦੇ ਲੋਕ ਦੇਸ਼ ਦੇ ਲੋਕ ਇਨ੍ਹਾਂ ਨੀਤੀਆਂ ਦੇ ਖਿਲਾਫ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੇ ਲਗਾਤਾਰ ਦਬਾਹ ਹਟ ਚੱਲ ਰਹੀਆਂ ਨੇ ਉਸ ਦੇ ਖਿਲਾਫ ਆਪਣੇ ਰੋਸ ਦਾ ਪ੍ਰਗਟਾਵਾ ਕਰਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਦੀਵਸ ਦੀਆਂ 10 ਕੇਂਦਰੀ ਜੂਰਜਨਜ਼ ਵੱਲੋਂ ਫੈਸਲਾ ਲਿਆ ਜਾਵੇਗਾ ਅਸੀਂ ਉਹਨਾਂ ਫੈਸਲਿਆਂ ਨੂੰ ਅਮਲੀ ਜਾਮਾ ਬਣਾਵਾਂਗੇ ਮੈਂ ਲਾਲ ਸਿੰਘ ਸੂਬਾ ਸੀਨੀਅਰ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਅਸੀਂ ਅੱਜ ਆਲ ਇੰਡੀਆ ਦੇ ਵਿੱਚ ਜਿਹੜੀ ਹੜਤਾਲ ਕੀਤੀ ਜਾ ਰਹੀ ਹੈ ਟ੍ਰੇਡ ਯੂਨੀਅਨਾਂ ਵੱਲੋਂ ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਆਏ ਸੀ ਕਿਉਂਕਿ ਸਾਡੀ ਜਥੇਬੰਦੀ ਨੇ ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਹਮਾਇਤ ਕੀਤੀ ਹੈ ਕਿਉਂਕਿ ਸਰਕਾਰ ਦੇ ਹਮਲੇ ਇੱਕ ਵਰਗ ਤੇ ਨਹੀਂ ਹੈ ਸਾਰੇ ਪਾਸੇ ਸਾਰੇ ਮਜ਼ਦਿਮਾਂ ਤੇ ਮਜ਼ਦੂਰਾਂ ਤੇ ਕਿਸਾਨਾਂ ਤੇ ਹਰ ਪਾਸਿਓਂ ਹਮਲੇ ਵਿੱਡੇ ਹੋਏ ਨੇ ਉਹ ਪਰੀਆਂ ਨੀਤੀਆਂ ਪਾਲਿਸੀਆਂ ਨੂੰ ਲਾਗੂ ਕਰਨ ਵਾਸਤੇ ਉਹ ਬੜੀ ਤੇਜ਼ੀ ਦੇ ਨਾਲ ਮਤਲ ਜਿਹੜਾ ਉਹ ਕਾਨੂੰਨਾਂ ਦੇ ਵਿੱਚ ਤਬਦੀਲੀ ਕੀਤੀ ਜਾ ਰਹੀ ਹੈ ਤੇ ਫੋਰਸਾਂ ਦੇ ਰਾਹੀਂ ਬੜਾ ਤੇਜ਼ੀ ਦੇ ਨਾਲ ਮਤਲ ਜਿਹੜੇ ਆ ਉਹ ਲੋਕਾਂ ਦਾ ਸਿਕੰਜਾ ਕੱਸਿਆ ਜਾ ਰਿਹਾ ਬਾਹਲੇ ਮੁਲਕਾਂ ਦੇ ਨਾਲ ਮਤਲ ਜਿਹੜੇ ਆ ਨਵੇਂ-ਨਵੇਂ ਸਮਝੌਤੇ ਕੀਤੇ ਜਾ ਰਹੇ ਆ ਹੁਣ ਇੱਕ ਸਮਝੌਤਾ ਜਿਹੜਾ ਅਮਰੀਕਾ ਦੇ ਨਾਲ ਕਿਸਾਨੀ ਦੇ ਸਬੰਧ ਵਿੱਚ ਸਾਡੀ ਹਿੰਦੁਸਤਾਨ ਦੀ ਸਰਕਾਰ ਹੈ ਜਿਹੜੀ ਉਹ ਕਰਨ ਜਾ ਰਹੀ ਹੈ ਅਗਰ ਜੇ ਉਹ ਸਮਝੌਤਾ ਹੋ ਜਾਂਦਾ ਤਾਂ ਉਹਦੇ ਵਿੱਚ ਤਿੰਨ ਗੱਲਾਂ ਲੋਕਾਂ ਦੇ ਲਈ ਤੇ ਕਿਸਾਨਾਂ ਲਈ ਬਹੁਤ ਮਾਰੂ ਤੇ ਭੜੀਆਂ ਹੋਣੀਆਂ ਪਹਿਲੀ ਗੱਲ ਜੇ ਇਹ ਸਮਝੌਤਾ ਹੋ ਜਾਂਦਾ ਤਾਂ ਕਿਸਾਨਾਂ ਬਾਹਰੋਂ ਜਿਹੜੀਆਂ ਫਸਲਾਂ ਉਹ ਪੰਜਾਬ ਦੇ ਵਿੱਚ ਸਾਰੇ ਹਿੰਦੁਸਤਾਨ ਦੇ ਵਿੱਚ ਬਾਹਰੋਂ ਆ ਕੇ ਇੱਥੇ ਸਸਤੀਆਂ ਵਿਖਣੀਆਂ ਤਾਂ ਕਿਸਾਨਾਂ ਦੀ ਜਿਹੜੀ ਆ ਫਸਲ ਹੈ ਜੈਂਸਾ ਉਹਦੀ ਕਦਰ ਮਤਲ ਜਿਹੜੀ ਹੈ ਉਹ ਘਟ ਜੇਗੀ ਕਿਸਾਨਾਂ ਨੂੰ ਬੁਰੀ ਤਰ੍ਹਾਂ ਮਾਰ ਪਾਏਗੀ ਨੰਬਰ 1 ਨੰਬਰ 2 ਜਿਹੜੀਆਂ ਬਾਹਰੋਂ ਇਹ ਫਸਲਾਂ ਆਰ ਆਉਣੀਆਂ ਜੈਂਸਾ ਉਹ ਆਪਣੀ ਮੋਡੀਫਾਈ ਹੁੰਦੀਆਂ ਨੇ ਤੇ ਉਹ ਜ਼ਹਿਰੀਲੀਆਂ ਹੁੰਦੀਆਂ ਨੇ ਉਹਦੇ ਬੱਚਾ ਜਿਹੇ ਤੱਤਾ ਜਿਹੜੇ ਸਾਡੇ ਮਨੁੱਖਤਾ ਦੇ ਲਈ ਬਹੁਤ ਹਾਨੀਕਾਰ ਖੋਣਗੇ ਜਿਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਫੈਲਣੀਆਂ ਤੇ ਇਹ ਘਾਤਕ ਜਿਹੜਾ ਹੈਗਾ ਇਹ ਦੂਸਰਾ ਮਤਲਬ ਫਮਲਾ ਹੈਗਾ ਤੀਸਰੀ ਗੱਲ ਮਤਲਬ ਜਿਹੜੀ ਆ ਉਹਦੇ ਵਿੱਚ ਲਾਗੂ ਹੋਣ ਜਾ ਰਹੀ ਆ ਦੁੱਧ ਡੇਰੀ ਦੇ ਉੱਤੇ ਕਬਜ਼ਾ ਕਰਨਾ ਅਗਰ ਜੇ ਡੇਰੀ ਦੇ ਉੱਤੇ ਕਬਜ਼ਾ ਹੋ ਜਾਂਦਾ ਤਾਂ ਸਾਡੇ ਕਿਸਾਨਾਂ ਦਾ ਜਿਹੜਾ ਦੁੱਧ ਜਿਹੜਾ ਖੇਤੀ ਦੇ ਨਾਲ ਐਕਟਰਾ ਕਿੱਤੇ ਨੂੰ ਤੋੜ ਕੇ ਆਪਣਾ ਗੁਜ਼ਾਰਾ ਕਰ ਰਹੇ ਆ ਤਾਂ ਉਹਦੇ ਉੱਤੇ ਵੀ ਮਾਰ ਪਾਉਗੀ ਤਾਂ ਇਹਦੇ ਨਾਲ ਦਾ ਕਿਸਾਨੀ ਜਿਹੜੀ ਹੈ ਹੋਰ ਡੁੱਬੇਗੀ ਲੋਕਾਂ ਦੇ ਵਿੱਚ ਮਤਲ ਜਿਹੜਾ ਹੈਗਾ ਅ ਅਨਾਜ ਆ ਜਿਹੜਾ ਉਹਦੇ ਨਾਲ ਬਿਮਾਰੀਆਂ ਫੈਲਣੀਆਂ ਇਹ ਜਿਹੜਾ ਫੈਸਲਾ ਹੈਗਾ ਜੋ ਸਮਝੌਤਾ ਹੋਣ ਜਾ ਰਿਹਾ ਅਗਰ ਜੇ ਸਮਝੌਤਾ ਹੋ ਜਾਂਦਾ ਇਹ ਲੋਕਾਂ ਦੀ ਇੱਕ ਕਿਸਮ ਦੀ ਤਬਾਹੀ ਹੋਏ ਹੜਤਾਲ ਅੱਜ ਪੂਰੇ ਦੇਸ਼ ਦੇ ਅੰਦਰ ਜਿਹੜੇ 10 ਕੇਂਦਰੀ ਟੇਡ ਯੂਨੀਅਨਾਂ ਨੇ ਔਰ ਜਿਹੜੀਆਂ ਮਜ਼ਦੂਰ ਕਿਸਾਨ ਜਥੇਬੰਦੀਆਂ ਨੇ ਪੂਰੇ ਦੇਸ਼ ਦੀਆਂ ਅੱਜ ਉਹਨਾਂ ਵੱਲੋਂ ਕੋਲਾ ਖਾਣ ਦੇ ਮਜ਼ਦੂਰ ਨੇ ਜਿਹੜੇ ਜਾਂ ਜਿਹੜੀਆਂ ਕੁਲੀ ਨੇ ਰੇਲਵੇ ਦੇ ਰੇਲਾਂ ਨੇ RITES ਦੇ ਵਿਭਾਗ ਨੇ ਅੱਜ ਮੁਕੰਮਲ ਰੂਟ ਦੇ ਵਿੱਚ ਬੰਦ ਦਾ ਔਰ ਬੰਦ ਹੋਣ ਦਾ ਜਿਹੜਾ ਕਾਰਨ ਹੈ ਉਹ ਸਾਹਮਣੇ ਆ ਆਪਣੇ ਵੀ ਕੱਚਾ ਬਲਾਜ ਪੂਰੇ ਦੇਸ਼ ਦੇ ਅਦਰ ਜਿਹੜਾ ਪੱਕਾ ਨਹੀਂ ਕੀਤਾ ਜਾ ਰਿਹਾ ਘਟਕੜ ਉੱਜਰਤਾ ਉਹਨਾਂ ਨੂੰ ਜਾਰੀ ਨਹੀਂ ਕੀਤੀਆਂ ਜਾ ਰਹੀਆਂ ਦੂਸਰੇ ਨੰਬਰ ਦੇ ਉੱਤੇ ਜਿਹੜੀ ਵੱਡੀ ਜਿਹੜੀ ਡਿਮਾਂਡ ਆ ਸਾਡੀ ਉਹ ਪੁਰਾਣੀ ਪੈਨਸ਼ਨ ਦੀ ਆ ਪੁਰਾਣੀ ਪੈਨਸ਼ਨ ਜਿਹੜੀ ਇੱਕ ਹੱਕ ਅਧਿਕਾਰ ਹੈ ਏਡਾ ਸਰਕਾਰਾਂ ਨੇ ਇਹਨਾਂ ਨੂੰ ਨਾਲ ਇੱਕ ਯੂਪੀਐਸ ਦਾ ਇੱਕ ਰੂਪ ਹੋਰ ਦਿੱਤਾ ਉਹਨੂੰ ਹੋਰ ਡਿਵਾਈਡੇਸ਼ਨ ਕਰਤਾ ਵੀ ਤੁਸੀਂ ਆ ਲੈ ਲਓ ਏਦਾਂ ਲੈ ਲਓ ਉਹਨਾਂ ਵਿੱਚ ਕੰਟਰੀਬਿਊਸ਼ਨ ਸਾਡਾ ਕੱਟਿਆ ਪੈਸਾ ਕੱਟਿਆ ਜਾਂਦਾ ਨਾ ਵੀ ਪੈਨਸ਼ਨ ਸਕੀਮ ਦੇ ਅੰਦਰ ਯੂਪੀਐਸ ਦੇ ਅੰਦਰ ਪਰ ਜਿਹੜੀ ਸਾਡੀ 올ਡ ਪੈਨਸ਼ਨ ਹੈ ਉਹ ਸਾਰਾ ਕੁਝ ਜਿਹੜਾ ਸਾਨੂੰ ਸਰਕਾਰ ਦਿੰਦੀ ਔਰ ਜਿਗਰੇਸਟੀ ਆ ਜਾਂ ਕੋਈ ਹੋਰ ਜਿਹੜੇ ਸਾਡੇ ਲਾਭ ਹੁੰਦੇ ਆ ਉਹ ਸਾਰੇ ਪੁਰਾਣੀ ਪੈਨਸ਼ਨ ਦੇ ਵਿੱਚ ਮਿਲਦੇ ਆ ਜਿਹੜਾ ਹੌੜੀ ਹੌੜੀ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਸੀ ਮੁਲਾਜ਼ਮਾਂ ਨੂੰ ਖਤਮ ਕੀਤੀਆਂ ਜਾ ਰਹੀਆਂ ਆਹ ਟ੍ਰਾਂਸਪੋਰਟ ਜਿੱਥੇ ਅਸੀਂ ਖੜੇ ਆ ਇੱਥੇ ਕੋਈ ਸਰਕਾਰੀ ਬੱਸਾਂ ਜਿਹੜੀਆਂ ਬਹੁਤ ਘੱਟ ਨਜ਼ਰ ਆਉਣ ਗਿਆ ਪ੍ਰਾਈਵੇਟੇਸ਼ਨ ਨੇ ਪੂਰੀ ਤਰ੍ਹਾਂ ਕਰ ਦਿਆ ਕਰ ਦਿਆ ਮਿਸਪਲ ਕਮੇਟੀਆਂ ਦੇ ਅੰਦਰ ਅੱਜ ਪੂਰੇ ਪੰਜਾਬ ਦੇ ਅੰਦਰ ਜਿੱਥੇ 40-50 ਹਜ਼ਾਰ ਦੇ ਕਰੀਬ ਮੁਲਾਜ਼ਮ ਹੈ ਉਹਦੇ ਵਿੱਚ ਤੁਹਾਨੂੰ ਕਿਤੇ 2000 ਪੱਤਾਂ ਵਾਲਾ ਜੋ ਡੱਬੂਗਾ ਲਗਭਗ ਸਾਰੇ ਦਾ ਸਾਰਾ ਆਊਟਸੋਰਸ ਤੇ ਕੰਟਰੈਕਟ ਦੇ ਉੱਤੇ ਆ ਔਰ ਫੀਬਰ ਮੈਨ ਜਿਹੜਾ ਇੱਥੋਂ ਤੱਕ ਡੁੱਬਿਆ ਹੁੰਦਾ ਅੱਜ ਤੱਕ ਉਹਦੀ ਹਾਲਤ ਉਦਾਰੀ ਉਦਾ ਹੀ ਹੈ ਕਟਰਾਜੇ ਵਰਕੇ ਸਫਾਈ ਕਰਨ ਦੀ ਪਰ ਸਾਡਾ ਜਿਹੜਾ મોદી ਹੈ ਉਹ ਕਹਿ ਰਿਹਾ ਵੀ ਅਸੀਂ ਵਿਸ਼ਵ ਗੁਰੂ ਬਣ ਚੁੱਕੇ ਹਾਂ ਜਿੱਥੇ ਹਰ 3 ਮਿੰਟ ਬਾਅਦ ਬਲਾਤਕਾਰ ਹੋ ਜਾਂਦਾ ਹਰ ਦੂਜੇ ਮਿੰਟ ਬਾਅਦ ਇੱਕ ਨੌਜਵਾਨੀ ਮੌਤ ਨਸ਼ੇ ਨਾਲ ਹੋ ਜਾਂਦੀ ਹੈ ਗੈਂਗ ਔਰ ਗੈਂਗਸਟਰ ਲਗਾਤਾਰ ਜਿਹੜਾ ਇਹ ਵਾਧਾ ਹੋ ਰਿਹਾ ਇਹ ਕ੍ਰਾਈਮ ਤੋਂ ਪਾਸੇ हट ਕੇ ਸਾਨੂੰ ਇੱਕ ਨਵਾਂ ਦੇਸ਼ ਵਿਖਾ ਰਹੇ ਆ ਜਿਹੜਾ ਇੱਕ ਮਤਲਬ ਇੱਕ ਸੁਪਨੇ ਮਾਤਰੰਤਾ ਦੇਖ ਰਿਹਾ ਸਾਨੂੰ ਵੀ ਅੱਜ ਕਲਪਣਾ ਕਲਪਣਾ ਕਰ ਲਓ 2047 ਤੱਕ ਦੀ ਪਰ ਜੋ ਅੱਜ ਹਕੀਕਤ ਆ ਸਾਡੇ ਜ਼ਮੀਨ ਦੀ ਸਾਡੇ ਦੇਸ਼ ਦੀ ਕਿਸਾਨ ਵੀ ਖੁੱਤਕੀਆਂ ਦੇ ਰਾਹਤੇ ਆ ਮਜ਼ਦੂਰ ਖੁੱਤਕੀਆਂ ਦੇ ਰਾਹਤੇ ਆ ਪੜ੍ਹਾਈ ਪੱਧਰ ਤੇ ਸਿੱਖਿਆ ਪੱਧਰ ਤੇ ਕੋਟੇ ਦੀਆਂ ਯੂਨੀਵਰਸਟੀਆਂ ਵਹਿਲੀਆਂ ਹੋ ਰਹੀ ਆ 2019 ਤੋਂ ਲੈ ਕੇ 23 ਤੱਕ ਘੱਟੋ ਘੱਟ 500 ਦੇ ਕਰੀਬ ਆ ਜਿਹੜਾ ਵਿਦਿਆਰਥੀ ਫਾਇਆ ਲੈ ਕੇ ਮਰ ਚੁੱਕਿਆ ਔਰ ਉਸ ਉਹ ਸਾਰਾ ਕੁਝ ਵਹਿਲਾ ਹੋ ਰਿਹਾ ਕੋਟੇ ਦੇ ਅੰਦਰ ਸਿੱਖਿਆ ਰੇ ਹਾਰ ਆ ਸਿਹਤ ਦੇ ਅੰਦਰ ਵੀ ਬੁਰੇ ਹਾਲ ਨੇ ਮੈਡੀਕਲ ਕਾਲਜ ਦੀ ਫਰੀਦਕੋਟ ਦੇ ਦੇਖ ਲੋ ਜੇ ਕੋਈ ਮਰੀਜ਼ ਚਲਾ ਜਾਂਦਾ ਤਾਂ ਉਸ ਦੀ ਕੋਈ ਦੇਖਭਾਲ ਅਜ ਨਾਲ ਹੁੰਦੀ ਇਸ ਕਰਕੇ ਹਾਲਾਤ ਆ ਜਿਹੜੇ ਦਿਖਾਏ ਕੁਝ ਹੋਰ ਜਾ ਰਹੇ ਆ ਜ਼ਮੀਨੀ ਹਕੀਕਤਾਂ ਕੁਝ ਹੋਰ ਨੇ ਇਸ ਕਰਕੇ ਜਿਹੜਾ ਅਰਾਜਕਤਾ ਫੈਲੀ ਹੋਈ ਆ ਪੂਰੇ ਦੇਸ਼ ਦੇ ਅੰਦਰ ਨਵੀਆਂ ਭਰਤੀਆਂ ਨਹੀਂ ਹੋ ਰਹੀਆਂ ਜਿੱਥੇ ਸਾਰਾ ਕੁਝ ਵੇਚਣ ਬਚਾਉਣ ਦੀ ਗੱਲ ਆ ਜਾਂ ਸਾਰਾ ਪ੍ਰਾਈਵੇਟ ਖੇਤਰ ਤੇ ਲੈ ਕੇ ਜਾਣ ਦੀ ਗੱਲ ਆ ਪਿਛਲੇ ਦਿਨਾਂ ਦੇ ਅੰਦਰ ਮੁਦਰੀਕਰਨ ਪਾਈਪਲਾਈਨ ਦਾ ਇੱਕ ਬਿੱਲ ਪਾਸ ਕੀਤਾ ਗਿਆ ਜਿੰਦੇ ਵਿੱਚ ਸਰਕਾਰੀ ਜ਼ਾਇਦਾਦਾਂ ਨੂੰ ਵੇਚ ਦੇਣਾ ਜੇ ਸਰਕਾਰੀ ਜ਼ਾਇਦਾਦਾਂ ਹੀ ਵੇਚ ਦਿੱਤੀਆਂ ਗਈਆਂ ਫਿਰ ਇਹ ਆਧਾਰੇ ਨਹੀਂ ਰਹਿਣਗੇ ਫਿਰ ਇਹ ਹੋਲ ਖਤਮ ਹੋ ਗਿਆ ਇਸ ਕਰਕੇ ਜਿਹੜੀ ਅੱਜ ਦੀ ਲੜਾਈ ਆ ਉਹ ਅੱਜ ਦੀ ਲੜਾਈ ਆ ਵੱਡੇ ਲਾਂਬਨ ਦੀ ਕਰਕੇ ਮਜ਼ਦੂਰ ਕਿਸਾਨ ਵਿਦਿਆਰਥੀ ਨੌਜਵਾਨ ਹਰ ਵਰਗ ਕਿਰਤੀ ਵਰਗ ਦੋ ਜਮਾਤਾਂ ਦੀ ਹੈ ਜਿਹੜੇ ਸੱਜੇ ਪੱਖੀ ਲੋਕ ਨੇ ਪੂਰੇ ਵਡ ਦੇ ਅੰਦਰ ਰਹਦੇ ਹੋ ਪਰੰਪ ਦੇ ਖਿਲਾਫ ਬਜਾਰੇ ਹੋ ਰਿਹਾ ਪ੍ਰਾਂਤ ਕੇ ਜਪਾਂ ਚ ਵੀ ਦੇਖ ਰਹੇ ਹੋ ਪੂਰੀ ਦੁਨੀਆ ਅੰਦਰ ਬਜਾਰੇ ਹੋ ਰਿਹਾ ਦੁਨੀਆ ਦੇ ਨਵੇਂ ਕਾਰਵਟ ਲਾਈਨਾਂ ਦੇ ਪਾਸੇ ਨੂੰ ਹੈ ਇਸੇ ਮੰੰਦਰ ਦੇ ਵੱਲ ਜਿਹੜੀ ਪੱਟੀ ਹੜਤਾਲ ਹੋ ਰਹੀ ਹੈ ਅਸੀਂ ਇਸ ਦਾਫੇ ਨੂੰ ਅਗਾਹ ਲੈ ਕੇ ਜਾਵਾਂਗੇ ਔਰ ਵੱਡੇ ਪੱਧਰ ਤੇ ਮੰਗਾਂ ਰਹੀਆਂ ਆਪਣੌਰ ਵਾਸਤੇ ਲਾਬੰਦੀ ਪੇਸ਼ ਕਰਾ ਰਹੇ। ਦੇਖੋ ਇਹ ਜੋ ਦੇਸ਼ ਭਰ ਦੀ ਹੜਤਾਲ ਜਿਹੜੀ ਹੈ ਵੱਖ-ਵੱਖ ਮਜ਼ਦੂਰ, ਕਿਸਾਨ, ਮੁਲਾਜ਼ਮ, ਵਿਦਿਆਰਥੀ ਜਿੱਥੇ ਬੰਦੀਆਂ ਵੱਲੋਂ ਜਿਹੜੀ ਅੱਜ ਸਫਲ ਹੜਤਾਲ ਹੋਈ ਆ ਉਹਦੇ ਵਿੱਚ ਇੱਕ ਮੰਗ ਜਿਹੜੀ ਜਿੱਥੇ ਤਾਂ ਮਜ਼ਦੂਰਾ ਤੇ ਕਿਸਾਨਾਂ ਨੇ ਮੰਗਾਂ ਨਹੀਂ ਉਥੇ ਇੱਕ ਮੰਗ ਨਵੀਂ ਸਿੱਖਿਆ ਨੀਤੀ 2020 ਜਿਹੜੀ ਕਿ ਕਰੋਨਾ ਕਾਲ ਵਿੱਚ ਜਿਹੜੀ ਲਾਗੂ ਕੀਤੀ ਗਈ ਸੀ ਉਹਨੂੰ ਰੱਦ ਕਰਾਉਣਾ ਵੀ ਸ਼ਾਮਲ ਆ। ਇਹ ਨਵੀਂ ਸਿੱਖਿਆ ਨੀਤੀ ਇੱਕ ਪਾਸੇ ਤਾਂ ਕਾਰਪੋਰੇਟ ਘਰਾਣਿਆਂ ਨੂੰ ਸਿੱਖਿਆ ਦੇ ਵਪਾਰ ਵਿੱਚ ਖੁੱਲਾ ਰਾਦਿੰਦੀ ਆ ਕਿ ਇੱਥੇ ਆ ਕੇ ਉਹ ਆਪਦੀ ਯੂਨੀਵਰਸਿਟੀ ਸਕੂਲ ਕਾਲਜ ਖੋਲਣ ਤੇ ਸਰਕਾਰੀ ਸੰਸਥਾਵਾਂ ਨੂੰ ਜਿਹੜਾ ਉਹ ਇੱਥੇ ਹੌਲੀ ਹੌਲੀ ਖਤਮ ਕਰਨ ਦੀ ਨੀਤੀ ਹੈ ਤੇ ਨਾਲ ਦੀ ਨਾਲ ਇੱਥੇ ਵਿਦਿਆਰਥੀਆਂ ਵਿੱਚ ਫਿਰਕੂ ਭਾਵਨਾਵਾਂ ਨੂੰ ੜਕਾਉਣ ਲਈ ਜਿਹੜੀ ਉਹ ਕਟਿਆ ਗੈਰ ਵਿਗਿਆਨਿਕ ਸਿਲੇਬਸ ਜਿਹੜਾ ਥੋਪਿਆ ਜਾ ਰਿਹਾ ਤੇ ਇਹ ਨੀਤੀ ਜਿਹੜੀ ਇੱਕ ਪਾਸੇ ਨਿੱਜੀਕਰਨ ਨੂੰ ਬੜਾਵਾ ਦੇ ਰਹੀ ਹੈ ਕਹਿੰਦੇ ਕਰਨੂਗੇ ਨਾਲ ਦੀ ਨਾਲ ਬੜਾਵਾ ਦੇ ਰਹੀ ਆ ਸੂਬੇ ਦੇ ਅਧਿਕਾਰਾਂ ਨੂੰ ਖਤਮ ਕਰਕੇ ਸਿੱਖਿਆ ਨੀਤੀ ਲਿਆਂਦੀ ਗਈ ਆ ਇਹ ਸਿੱਖਿਆ ਨੀਤੀ ਨੂੰ ਰੱਦ ਕਰਾਉਣਾ ਵੀ ਅੱਜ ਦੀ ਜਿਹੜੀ ਹੜਤਾਲ ਵਿੱਚ ਸ਼ਾਮਿਲ ਆ